ਸ਼ੰਭੂ ਬਾਰਡਰ ਖੋਲਣ ਦੇ ਲਈ ਹਾਈ ਕੋਰਟ ਦਾ ਬਹੁਤ ਵੱਡਾ ਫੈਸਲਾ ਆਇਆ ਔਰ ਹਰਿਆਣਾ ਸਰਕਾਰ ਹੈਰਾਨ ਰਹਿ ਗਈ ਹੈ, ਕਿਉਂਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ ਸ਼ੰਭੂ ਬਾਰਡਰ ਦੇ ਉੱਪਰ ਲੰਬੇ ਟਾਈਮ ਤੋਂ ਕਿਸਾਨਾਂ ਨੂੰ ਰੋਕਿਆ ਹੋਇਆ, ਕਿਸਾਨਾਂ ਨੂੰ ਬਿਠਾਇਆ ਹੋਇਆ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਹਰਿਆਣਾ ਸਰਕਾਰ ਦੀਆਂ ਗੋਲੀਆਂ ਵੀ ਚੱਲੀਆਂ ਸੀ, ਅਥਰੂ ਗੈਸ ਦੇ ਗੋਲੇ ਵੀ ਚੱਲੇ ਸੀ, ਜਿਹੜੇ ਸ਼ੰਭੂ ਬਾਰਡਰ ਤੇ ਹਰਿਆਣੇ ਦੀ ਸਰਕਾਰ ਨੇ ਬੈਰੀਕੇਡਿੰਗ ਵੀ ਕੀਤੀ ਹੈ, ਸੜਕਾਂ ਤੇ ਕਿੱਲ ਸੂਏ ਵੀ ਲਾਏ ਹੋਏ ਨੇ ਔਰ ਸੜਕਾਂ ਦੇ ਉੱਪਰ ਕੰਧਾਂ ਕਰ ਰੱਖੀਆਂ ਨੇ, ਉਹਦੇ ਬਾਰੇ ਮਾਣਯੋਗ ਹਾਈ ਕੋਰਟ ਨੇ ਵੱਡਾ ਫੈਸਲਾ ਕੀਤਾ ਹੈ। ਹਾਈ ਕੋਰਟ ਦਾ ਅੱਜ ਇਹ ਹੁਕਮ ਆਇਆ ਕਿ ਹਰਿਆਣਾ ਦੀ ਸਰਕਾਰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਵਾਲਾ ਰਸਤਾ ਜਿਹੜਾ ਉਹ ਖੋਲੇ। ਇੱਕ ਹਫ਼ਤੇ ਦਾ ਸਮਾਂ ਹਰਿਆਣਾ ਦੀ ਸਰਕਾਰ ਨੂੰ ਹਾਈ ਕੋਰਟ ਨੇ ਦਿੱਤਾ ਹੈ। ਔਰ ਉਧਰ ਕਿਸਾਨਾਂ ਦਾ ਵੀ ਬਿਆਨ ਆ ਗਿਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਿਹੜੇ ਕਿ ਸ਼ੰਭੂ ਬਾਰਡਰ ਤੇ ਮੇਨ ਆਗੂ ਵਜੋਂ ਅਗਵਾਈ ਕਰਦੇ ਨੇ, ਉਹਨਾਂ ਨੇ ਇਹ ਬਿਆਨ ਦਿੱਤਾ ਹੈ ਕਿ ਅਸੀਂ ਬੜੇ ਟਾਈਮ ਤੋਂ ਇਹ ਕਹਿ ਰਹੇ ਹਾਂ ਕਿ ਅਸੀਂ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ ਹੋਇਆ, ਇਹ ਰਸਤਾ ਸਰਕਾਰ ਨੇ ਰੋਕਿਆ ਹੋਇਆ ਔਰ ਇਹ ਖੁੱਲਣਾ ਚਾਹੀਦਾ ਹੈ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ। ਔਰ ਅੱਜ ਹਾਈ ਕੋਰਟ ਨੇ ਕਿਸਾਨਾਂ ਦੇ ਦਿੱਲੀ ਜਾਣ ਬਾਰੇ ਵੀ ਇਹ ਟਿੱਪਣੀ ਕੀਤੀ ਹੈ ਕਿ ਹਰਿਆਣਾ ਸਰਕਾਰ ਨੂੰ ਰਸਤਾ ਖੋਲ ਦੇਣਾ ਚਾਹੀਦਾ ਹੈ। ਔਰ ਜਿਹੜੇ ਵਕੀਲ ਸੀ ਕਿਸਾਨਾਂ ਤਰਫੋਂ, ਉਹ ਦੱਸ ਰਹੇ ਨੇ ਕਿ ਅਸੀਂ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਇਹ ਪੇਸ਼ ਕੀਤਾ ਕਿ ਕਿਸਾਨ ਜਿਹੜੇ ਨੇ ਉਹਨਾਂ ਨੇ ਰਸਤਾ ਰੋਕਿਆ ਹੀ ਨਹੀਂ ਹੋਇਆ ਔਰ ਉਹ ਦਿੱਲੀ ਜਾਣਾ ਚਾਹੁੰਦੇ ਨੇ, ਤੇ ਹਾਈ ਕੋਰਟ ਨੇ ਵੀ ਇਹਦੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਕਿ ਕਿਸਾਨ ਰਸਤਾ ਖੁੱਲਣ ਤੋਂ ਬਾਅਦ ਚਾਹੇ ਵਾਪਸ ਆ ਜਾਣ ਜਾਂ ਦਿੱਲੀ ਜਾਣ, ਉਹਨਾਂ ਨੂੰ ਇਹਦੀ ਇਜਾਜ਼ਤ ਹੋਣੀ ਚਾਹੀਦੀ ਹੈ। ਦੇਖੋ, ਕਿਸਾਨਾਂ ਦਾ ਆਪਣਾ ਖੇਤੀ ਧੰਦਾ ਔਰ ਆਪਣੇ ਖੇਤੀ ਧੰਦੇ ਨਾਲ ਸੰਬੰਧਿਤ ਮੰਗਾਂ ਨੂੰ ਲੈ ਕੇ ਉਹ ਦਿੱਲੀ ਜਾਣਾ ਚਾਹੁੰਦੇ ਨੇ। ਜਦੋਂ ਪਹਿਲਾਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਤੇਰਾਂ ਮਹੀਨੇ ਬਿਠਾ ਕੇ ਰੱਖੇ ਗਏ, ਉਦੋਂ ਵੀ ਰਸਤਾ ਕਿਸਾਨਾਂ ਨੇ ਨਹੀਂ, ਸਰਕਾਰ ਨੇ ਰੋਕਿਆ ਸੀ। ਔਰ ਅੱਜ ਫੇਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਹੀ ਜਾਣਾ ਚਾਹੁੰਦੇ ਸੀ, ਰਾਜਧਾਨੀ ਜਾਣਾ ਚਾਹੁੰਦੇ ਸੀ, ਸੈਂਟਰ ਸਰਕਾਰ ਕੋਲੇ ਜਾਣਾ ਚਾਹੁੰਦੇ ਸੀ ਔਰ ਰਸਤਾ ਸਿਰਫ ਸਰਕਾਰ ਨੇ ਰੋਕਿਆ, ਕਿਸਾਨਾਂ ਨੇ ਨਹੀਂ ਰੋਕਿਆ। ਔਰ ਅੱਜ ਮਾਨਯੋਗ ਹਾਈ ਕੋਰਟ ਨੇ, ਸਰਵਣ ਸਿੰਘ ਪੰਧੇਰ ਕਿਸਾਨ ਆਗੂ ਬੋਲਦੇ ਨੇ ਕਿ ਸਾਡੀ ਹੀ ਗੱਲ ਤੇ ਮੋਹਰ ਹਾਈ ਕੋਰਟ ਨੇ ਲਾਈ ਹੈ, ਅਸੀਂ ਬੜੇ ਟਾਈਮ ਤੋਂ ਕਹਿ ਰਹੇ ਸੀ, ਕਿਸਾਨ ਆਗੂ ਕਹਿੰਦਾ ਕਿ ਰਸਤਾ ਖੁੱਲਣਾ ਚਾਹੀਦਾ ਹੈ। ਔਰ ਅੱਜ ਹਾਈ ਕੋਰਟ ਨੇ ਇਹ ਸਖਤ ਆਰਡਰ ਕਰ ਦਿੱਤੇ ਨੇ, ਹੁਕਮ ਕਰ ਦਿੱਤੇ ਨੇ ਕਿ ਤੁਰੰਤ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹਰਿਆਣਾ ਦੀ ਸਰਕਾਰ ਹੈ ਉਹ ਰਸਤਾ ਖੋਲੇ, ਔਰ ਨਹੀਂ ਤਾਂ ਫਿਰ ਇਹ ਕੋਰਟ ਦੇਖੇਗਾ ਕਿ ਅੱਗੇ ਕੀ ਕੀਤਾ ਜਾਣਾ। ਔਰ ਹੁਣ ਹਰਿਆਣੇ ਦੀ ਸਰਕਾਰ ਵਾਸਤੇ ਬੜੀ ਕਸੂਤੀ ਸਥਿਤੀ ਬਣ ਗਈ ਹੈ, ਕਿਉਂਕਿ ਹਾਈ ਕੋਰਟ ਦਾ ਸਖਤ ਹੁਕਮ ਆ ਗਿਆ ਕਿ ਸ਼ੰਭੂ ਬਾਰਡਰ ਵਾਲਾ ਰਸਤਾ ਉਹ ਇੱਕ ਹਫ਼ਤੇ ਦੇ ਵਿੱਚ ਖੋਲਿਆ ਜਾਵੇ। ਔਰ ਹੁਣ ਦੇਖਣਾ ਇਹ ਹੈ ਕਿ ਹਰਿਆਣਾ ਦੀ ਸਰਕਾਰ ਇੱਕ ਹਫ਼ਤੇ 'ਚ ਸ਼ੰਭੂ ਬਾਰਡਰ ਦਾ ਰਸਤਾ ਖੋਲਦੀ ਹੈ ਜਾਂ ਨਹੀਂ ਖੋਲਦੀ। ਉਂਝ ਇੱਥੇ ਦੱਸਣਾ ਵੀ ਜ਼ਰੂਰੀ ਹੈ।
ਕਿ ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਹੈ। ਪਹਿਲਾਂ ਮਨੋਹਰ ਲਾਲ ਖੱਟਰ ਮੁੱਖ ਮੰਤਰੀ ਸੀ, ਅੱਜ ਕੱਲ ਜਿਹੜੇ ਸੈਣੀ ਸਾਹਿਬ ਉੱਥੇ ਮੁੱਖ ਮੰਤਰੀ ਨੇ। ਔਰ ਇਸ ਦਰਮਿਆਨ ਬੀਜੇਪੀ ਨੂੰ ਬਹੁਤ ਵੱਡਾ ਘਾਟਾ ਲੋਕ ਸਭਾ ਦੀਆਂ, ਐਮਪੀ ਦੀਆਂ ਚੋਣਾਂ ਦੇ ਵਿੱਚ ਹਰਿਆਣੇ ਦੇ ਵਿੱਚ ਪਿਆ। ਕਿਸਾਨਾਂ ਵੱਲੋਂ, ਪਿੰਡਾਂ ਵੱਲੋਂ ਬਹੁਤ ਘੱਟ ਵੋਟ ਬੀਜੇਪੀ ਨੂੰ ਪਈ ਹੈ। ਬੀਜੇਪੀ ਨੂੰ ਪਤਾ ਲੱਗ ਗਿਆ ਹਰਿਆਣੇ ਦੇ ਵਿੱਚ ਕਿ ਜੇ ਕਿਸਾਨ ਵਿਰੋਧ ਚ ਨੇ ਤਾਂ ਇਹਦਾ ਕਿੰਨਾ ਵੱਡਾ ਨੁਕਸਾਨ ਹੈ। ਬੀਜੇਪੀ ਦੀਆਂ ਦਸ ਚੋਂ ਪੰਜ ਸੀਟਾਂ ਇਸ ਵਾਰ ਰਹਿ ਗਈਆਂ ਤੇ ਪੰਜ ਸੀਟਾਂ ਦਾ ਘਾਟਾ ਹਰਿਆਣੇ 'ਚ ਬੀਜੇਪੀ ਨੂੰ ਪੈ ਗਿਆ ਤੇ ਉਹ ਕਾਂਗਰਸ ਤੇ ਦੂਜੀਆਂ ਪਾਰਟੀਆਂ ਦੇ ਖਾਤੇ ਚਲੀਆਂ ਗਈਆਂ। ਉਸੇ ਤਰ੍ਹਾਂ ਜਿਵੇਂ ਪੰਜਾਬ 'ਚ ਭਗਵੰਤ ਮਾਨ ਸਰਕਾਰ ਜਿਹੜੀ ਹੈ, ਉਹ ਤੇਰਾਂ ਚੋਂ ਤੇਰਾਂ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਸੀ, ਪਰ ਲੋਕਾਂ ਨੇ ਇਹ ਦਿਖਾਤਾ ਕਿ ਤੇਰਾਂ ਦੀਆਂ ਤੇਰਾਂ ਤੁਹਾਨੂੰ ਨਹੀਂ ਦੇਣੀਆਂ। ਲੋਕਾਂ ਨੇ ਦਿਖਾਤਾ ਕਿ ਸਾਡੀ ਤੁਹਾਡੇ ਨਾਲ ਨਾਰਾਜ਼ਗੀ ਹੈ। ਲੋਕਾਂ ਨੇ ਭਗਵੰਤ ਮਾਨ ਸਰਕਾਰ ਨੂੰ ਵੀ ਇੱਕ ਵੱਡਾ ਝਟਕਾ ਦਿੱਤਾ। ਤੇਰਾਂ ਚੋਂ ਸਿਰਫ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਤੇ ਦਸ ਦੂਜਿਆਂ ਨੂੰ ਦੇ ਦਿੱਤੀਆਂ। ਮਤਲਬ ਤੇਰਾਂ ਦੀਆਂ ਤੇਰਾਂ ਜਿੱਤਣ ਦਾ ਜਿਹੜਾ ਭਗਵੰਤ ਮਾਨ ਸਰਕਾਰ ਦਾ ਸੁਪਨਾ ਸੀਗਾ, ਉਹ ਚਕਨਾਚੂਰ ਕਰ ਦਿੱਤਾ ਹੈ। ਔਰ ਉਧਰ ਹਰਿਆਣਾ ਦੀ ਬੀਜੇਪੀ ਸਰਕਾਰ ਦਾ ਵੀ ਜਿਹੜਾ ਵੱਡਾ ਘਾਟਾ ਉਹਨਾਂ ਨੂੰ ਦੇਖਣ ਨੂੰ ਮਿਲਿਆ, ਕਿਉਂਕਿ ਅੱਜ ਜਦੋਂ ਸ਼ੰਭੂ ਬਾਰਡਰ ਤੇ ਲੰਬੇ ਟਾਈਮ ਤੋਂ ਕਿਸਾਨ ਉੱਥੇ ਬੈਠੇ ਹੋਏ ਨੇ, ਕਿੰਨੀਆਂ ਹਨੇਰੀਆਂ ਆਈਆਂ, ਬਾਰਿਸ਼ਾਂ ਆਈਆਂ, ਸਾਰੀ ਸਰਦੀ ਉੱਥੇ ਕਿਸਾਨਾਂ ਦੀ ਜਿਹੜੀ ਆ ਉਹ ਉਹ ਸਿਰ ਤੇ ਟੱਪੀ ਆ। ਹੁਣ ਗਰਮੀ ਅੱਧੇ ਨਾਲੋਂ ਵੱਧ ਕਿਸਾਨਾਂ ਦੀ ਸ਼ੰਭੂ ਬਾਰਡਰ ਦੇ ਉੱਪਰ ਬੀਤ ਗਈ ਹੈ। ਕਿਸਾਨਾਂ ਦੀਆਂ ਕੋਈ ਨਵੀਆਂ ਮੰਗਾਂ ਨਹੀਂ ਹੈਗੀਆਂ, ਉਹੀ ਜਿਹੜੀਆਂ ਮੰਗਾਂ ਜਦੋਂ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ 'ਚੋਂ ਉਠਾਇਆ, ਗੁਰੂ ਨਾਨਕ ਸਾਹਿਬ ਦੇ ਗੁਰਪੂਰਬ ਤੇ ਜਿਹੜੀਆਂ ਮੰਗਾਂ ਮੰਨਣ ਦਾ ਦਾਅਵਾ ਮੋਦੀ ਸਰਕਾਰ ਨੇ ਕੀਤਾ ਸੀ, ਕਿਸਾਨ ਕਹਿੰਦੇ ਨੇ ਕਿ ਉਹ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਨਹੀਂ ਗਈਆਂ ਔਰ ਗੁਰੂ ਨਾਨਕ ਦੇ ਗੁਰਪੂਰਬ ਤੇ ਸਾਡੇ ਨਾਲ ਵਾਅਦਾ ਕਰਕੇ ਤੇ ਮੋਦੀ ਸਰਕਾਰ ਮੁੱਕਰੀ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਹੈ। ਔਰ ਕਿਸਾਨ ਉਹਨਾਂ ਹੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਦਿੱਲੀ ਜਾ ਰਹੇ ਸੀਗੇ ਔਰ ਰਸਤੇ ਦੇ ਵਿੱਚ ਰੋਕ ਲਿਆ ਗਿਆ। ਫਿਰ ਉੱਥੇ ਦੋ ਦੇਸ਼ਾਂ ਵਰਗੇ ਬਾਰਡਰ ਬਣਾ ਦਿੱਤੇ ਗਏ ਔਰ ਜਿਵੇਂ ਇੱਕ ਦੇਸ਼ ਚੋਂ ਤਾਂ ਇਜਾਜ਼ਤ ਰਾਹੀਂ ਜਿਹੜੇ ਯਾਤਰੀ ਨੇ ਇੱਧਰ ਉੱਧਰ ਜਾਂਦੇ ਨੇ, ਪਰ ਆਪਣੇ ਹੀ ਦੇਸ਼ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਹਰ ਹੱਥਕੰਡਾ ਜਿਹੜਾ ਉਹ ਹਰਿਆਣਾ ਸਰਕਾਰ ਨੇ ਵਰਤਿਆ। ਅੱਥਰੂ ਗੈਸ ਦੇ ਗੋਲੇ ਵਰ੍ਹਾਏ, ਗੋਲੀਆਂ ਚਲਾਈਆਂ, ਬੜਾ ਕੁਝ ਕੀਤਾ, ਜੋ ਕੁਝ ਵੀ ਕਰ ਸਕਦੇ ਸੀ ਕੀਤਾ, ਪਰ ਕਿਸਾਨਾਂ ਨੂੰ ਦੇਸ਼ ਦੀ ਰਾਜਧਾਨੀ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਔਰ ਅੱਜ ਮਾਨਯੋਗ ਹਾਈ ਕੋਰਟ ਨੇ ਹਰਿਆਣੇ ਦੀ ਸਰਕਾਰ ਨੂੰ ਰਸਤੇ ਖੋਲਣ ਦਾ ਆਦੇਸ਼ ਦਿੱਤਾ ਹੈ ਔਰ ਇੱਥੋਂ ਇਹ ਸਾਬਤ ਹੁੰਦਾ ਹੈ ਕਿ ਮਾਨਯੋਗ ਹਾਈ ਕੋਰਟ ਨੇ ਵੀ ਇਹ ਮੰਨ ਲਿਆ ਕਿ ਜਿਹੜੇ ਰਸਤੇ ਨੇ ਉਹ ਕਿਸਾਨਾਂ ਨੇ ਨਹੀਂ, ਸਰਕਾਰ ਨੇ ਬਲੌਕ ਕੀਤੇ ਨੇ। ਜੇਕਰ ਹਾਈ ਕੋਰਟ ਨੂੰ ਇੰਜ ਲੱਗਦਾ ਕਿ ਰਸਤਾ ਕਿਸਾਨਾਂ ਨੇ ਬਲੌਕ ਕੀਤਾ ਤਾਂ ਫਿਰ ਨਿਰਦੇਸ਼ ਸ਼ਾਇਦ ਕਿਸਾਨਾਂ ਨੂੰ ਦਿੱਤਾ ਜਾਂਦਾ, ਪਰ ਰਸਤਾ ਖੋਲਣ ਦੇ ਹੁਕਮ ਤੇ ਨਿਰਦੇਸ਼ ਹਰਿਆਣੇ ਦੀ ਸਰਕਾਰ ਨੂੰ ਦਿੱਤੇ ਗਏ ਨੇ। ਇੱਥੋਂ ਇਹ ਸਾਫ਼ ਸਪਸ਼ਟ ਸਾਹਮਣੇ ਆਉਂਦੀ ਹੈ ਗੱਲ ਕਿ ਅਦਾਲਤ ਨੂੰ ਵੀ ਲੱਗਦਾ ਕਿ ਰਸਤਾ ਜਿਹੜਾ ਉਹ ਹਰਿਆਣਾ ਦੀ ਸਰਕਾਰ ਨੇ ਹੀ ਰੋਕਿਆ ਹੋਇਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।